ਅੱਜ ਮਿਤੀ 22 ਦਸੰਬਰ 2023 ਨੂੰ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿਖੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੱਲੋਂ ਬਾਬਾ ਸੁਖਦੇਵ ਸਿੰਘ ਬੱਬਰ ਜੀ ਦੀ ਅਗਵਾਈ ਹੇਠ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਰਹੀ ਅਤੇ ਗੁਰੂ ਸਾਹਿਬ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚੋਂ ਅਤੇ ਗਲੀਆਂ ਦੇ ਵਿੱਚੋਂ ਪਰਕਰਮਾ ਕਰਦਾ ਹੋਇਆ ਅਤੇ ਇਸ ਮੌਕੇ ਤੇ ਰਾਗੀ ਅਤੇ ਕਵੀਸ਼ਰੀ ਜਥਿਆਂ ਵੱਲੋਂ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਤੇ ਨਗਰ ਕੀਰਤਨ ਦੇ ਸਵਾਗਤ ਦੇ ਲਈ ਗਲੀਆਂ ਅਤੇ ਬਾਜ਼ਾਰਾਂ ਦੇ ਵਿੱਚ ਸਜਾਵਟੀ ਗੇਟ ਸਜਾਏ ਗਏ ਅਤੇ ਸੰਗਤਾਂ ਦੇ ਲਈ ਕਈ ਤਰ੍ਹਾਂ ਦੇ ਪਦਾਰਥਾਂ ਦਾ ਲੰਗਰ ਵੀ ਲਗਾਇਆ ਗਿਆ। ਅਤੇ ਇਸ ਮੌਕੇ ਤੇ ਬਾਬਾ ਸੁਖਦੇਵ ਸਿੰਘ ਜੀ ਬੱਬਰ, ਹੈੱਡ ਗ੍ਰੰਥੀ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਖੇਮਕਰਨ ਦੇ, ਉਹਨਾਂ ਨੇ ਬੋਲਦਿਆਂ ਹੋਇਆਂ ਕਿਹਾ ਅਤੇ ਸਾਰੇ ਹੀ ਇਲਾਕਾ ਨਿਵਾਸੀਆਂ ਦਾ ਉਹਨਾਂ ਨੇ ਸਹਿਯੋਗ ਜ਼ਾਹਿਰ ਕੀਤਾ। ਅਤੇ ਤੁਸੀਂ ਦੇਖ ਰਹੇ ਹੋ TIMESNEWS24, ਦਵਿੰਦਰ ਸਹੋਤਾ ਦੇ ਨਾਲ ਲਾਡਾ ਕੰਡਾ ਦੀ ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।
ਉਹਨਾਂ ਨੇ ਆਖਿਆ, ਸਾਡੇ ਨਾਲ ਪੱਕਾ ਹੋ ਗਿਆ। ਉਹਨੇ ਆਖਿਆ, ਉਹਦੀ ਗੱਲ ਹੋਈ। ਉਹਨੇ ਪੈਰਾਂ ਨੂੰ ਮੱਥਾ ਟੇਕਿਆ ਘੋੜਿਆਂ ਦੇ ਨੂੰ। ਆਂਹਦਾ, ਆਪਣੇ ਘੋੜਿਆਂ ਨੂੰ ਮੱਥਾ ਟੇਕਣ ਨੂੰ ਕੋਈ ਪਤਾ ਨਹੀਂ। ਆਂਹਦਾ, ਮਹਾਰਾਜ ਦਰਸ਼ਨ ਤਾਂ ਕਿਤੇ ਕਰਾ। ਤੇ ਹੁਣ ਤੂੰ ਹੀ ਕਿਰਪਾ ਕਰ ਦੇ, ਜਾਣੇ ਕਿਵੇਂ ਆ? ਤੇ ਹੁਣ ਰੋਜ਼ ਉਹਨੇ ਪੰਡ ਘਾਹ ਦੀ ਲਿਆਉਣੀ, ਖਰਖਰਾ ਕਰਨਾ, ਨਵ੍ਹਾਉਣਾ, ਧੋਣਾ, ਤਿਆਰ ਕਰਨੇ ਘੋੜਿਆਂ ਨੂੰ, ਘੋੜਿਆਂ ਫੁੜਕਣੇ ਮਾਰਨੇ। ਗੱਲ ਕਰੀ ਉਹਦੀ।
ਹਾਂਜੀ ਬਾਬਾ ਜੀ, ਅੱਜ ਜਿਹੜਾ ਇਹ ਨਗਰ ਕੀਰਤਨ ਸਜਾਇਆ ਗਿਆ ਹੈ ਸ਼੍ਰੀ ਗੁਰੂ ਆਪਣੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਿਹੜਾ ਸਬੰਧ ਦੇ ਵਿੱਚ, ਉਸ ਸਬੰਧ ਵਿੱਚ ਤੁਹਾਡਾ ਕੀ ਕਹਿਣਾ ਜੀ?
ਪਹਿਲਾਂ ਤਾਂ ਆਪਾਂ ਫਤਿਹ ਬੁਲਾਈਏ, ਗੱਜ ਕੇ ਸਾਰੇ ਆਖੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਧੰਨ ਧੰਨ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ ਜੋ ਰੰਗਰੇਟੇ ਗੁਰੂ ਕੇ ਬੇਟੇ, ਜੋ ਉਹਨਾਂ ਦਾ ਹਰ ਸਾਲ ਦੀ ਤਰ੍ਹਾਂ ਸਾਲਾਨਾ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉਹ ਸ਼ਹੀਦ ਨੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਬਹਾਦਰੀਆਂ ਕੀਤੀਆਂ, ਪਰਿਵਾਰ ਵਾਰੇ ਆ, ਅੰਸ ਬੰਸ ਵਾਰਿਆ, ਪੁੱਤ ਵਾਰੇ ਆ, ਕੁਛ ਨਹੀਂ ਪੱਲੇ ਰੱਖਿਆ। ਇਹ ਉਹਨਾਂ ਸ਼ਹੀਦਾਂ ਨੂੰ ਆਪਾਂ ਯਾਦ ਕਰਨਾ ਏ। ਯਾਦ ਕਿਵੇਂ ਕਰਨਾ ਏ? ਆਪਾਂ ਅਫਸੋਸ ਕਰ ਰਹੇ ਹਾਂ, ਆਪਾਂ ਦੁੱਖ ਵੰਡਾ ਰਹੇ ਹਾਂ ਸਾਹਿਬਜ਼ਾਦਿਆਂ ਦਾ। ਇਹ ਖੁਸ਼ੀ ਨਹੀਂ ਮਨਾ ਰਹੇ ਆਪਾਂ, ਬਾਬਾ ਜੀ ਸ਼ਹੀਦੀ ਮਨਾ ਰਹੇ ਹਾਂ, ਅਫਸੋਸ ਕਰ ਰਹੇ ਹਾਂ। ਖੁਸ਼ੀ ਹੁੰਦੀ ਆ ਮੁੰਡਾ ਵਿਆਹੀਏ ਤਾਂ, ਜਾਂ ਬੱਚਾ ਜਨਮ ਲਵੇ ਤਾਂ, ਜਾਂ ਬੱਚੇ ਦਾ ਜਨਮ ਦਿਨ ਮਨਾਈਏ, ਫਿਰ ਖੁਸ਼ੀ ਹੁੰਦੀ ਆ। ਇਹ ਸ਼ਹੀਦਾਂ ਦਾ ਅਫਸੋਸ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਸ਼ਹਿਰ ਖੇਮਕਰਨ, ਵਾਰਡ ਨੰਬਰ 4, ਧੰਨ ਧੰਨ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਜੋ ਦਰਬਾਰ ਸਾਹਿਬ ਜੀ ਦੇ ਮੁੱਖ ਸੇਵਾਦਾਰ ਬਾਬਾ ਸੁਖਦੇਵ ਸਿੰਘ ਬੱਬਰ, ਉਸ ਸਮੇਂ ਤੋਂ ਲੈ ਕੇ ਸੰਗਤਾਂ ਦਾ ਸਹਿਯੋਗ ਲੈ ਕੇ, ਇਲਾਕੇ ਦਾ ਸਹਿਯੋਗ ਲੈ ਕੇ ਹਰ ਸਾਲ ਦੀ ਤਰ੍ਹਾਂ ਸ਼ਹੀਦੀ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ ਤੇ ਨਗਰ ਕੀਰਤਨ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ।
ਤੇ ਬਾਬਾ ਜੀ, ਜਿਹੜਾ ਕੱਲ੍ਹ ਪ੍ਰੋਗਰਾਮ ਹੋ ਰਿਹਾ, ਉਸ ਸੰਬੰਧ ਵਿੱਚ ਕੀ ਕੀ ਪ੍ਰੋਗਰਾਮ ਕੱਲ੍ਹ ਹੋ ਰਿਹਾ ਜੀ?
ਉਹ ਕੱਲ੍ਹ ਦੇ ਜੋ ਸੰਬੰਧ ਵਿੱਚ ਚੱਲ ਰਿਹਾ ਜੀ, ਪਹਿਲਾਂ ਤਾਂ ਸ਼ਹੀਦੀ ਦਿਹਾੜਾ ਮਨਾਇਆ ਗਿਆ, ਅੱਜ ਨਗਰ ਕੀਰਤਨ ਮਨਾਇਆ ਗਿਆ ਹੈ ਤੇ ਕੱਲ੍ਹ ਨੂੰ ਟੂਰਨਾਮੈਂਟ ਗਰਾਊਂਡ ਦੇ ਵਿੱਚ, ਸਟੇਡੀਅਮ ਦੇ ਵਿੱਚ ਹੋਣਾ ਹੈ। ਅੱਠਾਂ ਪਿੰਡਾਂ ਤੋਂ ਟੀਮਾਂ ਪਹੁੰਚਣੀਆਂ ਨੇ ਤੇ ਚੜ੍ਹਦੀ ਕਲਾ ਵਾਲੇ ਭਲਵਾਨ ਨੇ ਤੇ ਪਹਿਲੇ ਨੰਬਰ ਤੇ ਟੀਮ ਖੇਮਕਰਨ ਦੀ ਬਿਠਾਈ ਆ ਜੀ। ਪਿਛਲੀ ਵਾਰੀ ਵੀ ਆਪਾਂ ਮੈਚ ਕਰਵਾਇਆ ਸੀ ਟੂਰਨਾਮੈਂਟ ਤੇ ਉਦੋਂ ਵੀ ਖੇਮਕਰਨ ਜਿੱਤਿਆ ਗਿਆ। ਐਤਕਾਂ ਵੀ ਖੇਮਕਰਨ ਦੀ ਟੀਮ ਜਿਹੜੀ ਆ, ਆਪਾਂ ਇਹਨਾਂ ਬੱਚਿਆਂ ਨੂੰ ਸਿੱਖਿਆ ਦੇ ਰਹੇ ਹਾਂ, ਵਿੱਦਿਆ ਦੇ ਰਹੇ ਹਾਂ, ਅੱਗੇ ਲੈ ਕੇ ਜਾ ਰਹੇ ਹਾਂ, ਇਹਨਾਂ ਨੂੰ ਚੰਗੇ ਪਾਸੇ ਲਾ ਰਹੇ ਹਾਂ, ਨਸ਼ਿਆਂ ਤੋਂ ਬਚਾ ਰਹੇ ਹਾਂ, ਮਾੜਿਆਂ ਕੰਮਾਂ ਤੋਂ ਬਚਾ ਰਹੇ ਹਾਂ।
ਤੇ ਬਾਬਾ ਜੀ, ਨਗਰ ਨਿਵਾਸੀਆਂ ਦਾ ਕਿੰਨਾ ਕੁ ਸਹਿਯੋਗ ਆ ਜਿਹੜਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਇਤਿਹਾਸਕ ਮੇਲਾ ਤੁਸੀਂ ਹਰ ਸਾਲ ਮਨਾ ਰਹੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਇਲਾਕਾ, ਸਭ ਹਵੇਲੀਆਂ, ਸਭ ਬੈਂਕਾਂ ਬਾਹਰ। ਖੇਮਕਰਨ ਸ਼ਹਿਰ, ਇਹ ਪਿੰਡ ਨਹੀਂ ਆ, ਇਹ ਨਗਰ ਨਹੀਂ ਆ, ਸ਼ਹਿਰ ਆ। ਖੇਮਕਰਨ ਸ਼ਹਿਰ, ਇਹ ਖੇਮ ਤੇ ਕਰਨ ਦੋਵੇਂ ਭਾਈ ਸੀ, ਉਹਨਾਂ ਦੇ ਨਾਂ ਤੇ ਸ਼ਹਿਰ ਬੱਝਾ ਸੀ, ਉਹ ਰਾਜੇ ਸੀ। ਤੇ ਇਹ ਖੇਮਕਰਨ ਸ਼ਹਿਰ ਬੜਾ ਚੜ੍ਹਦੀ ਕਲਾ ਨਾਲ ਸਾਨੂੰ ਸਹਿਯੋਗ ਦੇ ਰਿਹਾ। ਇਤਿਹਾਸੀ ਸ਼ਹਿਰ ਹੈ ਇਹ, ਗੁਰੂਆਂ ਦਾ ਸ਼ਹਿਰ ਹੈ। ਛੇਵੇਂ ਪਾਤਸ਼ਾਹ ਜੀ ਆਏ ਇੱਥੇ, ਗੁਰੂ ਤੇਗ ਬਹਾਦਰ ਜੀ ਆਏ ਇੱਥੇ, ਧਗਾਣਾ ਸਾਹਿਬ ਜੀ ਆਏ ਇੱਥੇ, ਚੈਨ ਸਾਹਿਬ ਜੀ ਆਏ ਇੱਥੇ, ਗੁਰੂ ਨਾਨਕ ਦੇਵ ਜੀ ਆਏ ਜੀ ਇੱਥੇ। ਸਾਹ ਸਰਫ ਇਹਨਾਂ ਦੀ ਗੋਸ਼ਟੀ ਹੋਈ ਆ ਸੰਤਾਂ ਮਹੰਤਾਂ ਦੀ, ਤੇ ਬੜੀ ਚੜ੍ਹਦੀ ਕਲਾ ਨਾਲ ਇੱਥੇ ਸ਼ਹਿਰ ਦੇ ਵਿੱਚ ਗੁਰੂ ਆਇਆ। ਇਹ ਧਰਤੀ ਗੁਰੂਆਂ ਦੀ ਆ, ਜਿਵੇਂ ਨੰਦਾ ਦੀ ਪੁਰੀ ਆ ਨਾ, ਉਦਾਂ ਹੀ ਧਰਤੀ ਨੰਦਾ ਦੀ ਪੁਰੀ ਵੱਜਦੀ ਸੀ ਤੇ ਵੱਜਣੀ ਚਾਹੀਦੀ ਸੀ, ਜਿੰਨਾ ਇਹ ਧਰਤੀ ਤੇ ਗੰਦ ਪੈ ਗਿਆ ਖੇਮਕਰਨ ਸ਼ਹਿਰ ਦੇ ਵਿੱਚ।
ਏਡੇ ਏਡੇ ਗੁਰੂ ਆਏ ਹੋਣ, ਪਿੱਛੇ ਕਿਤੇ ਸ਼ਹਿਰ ਨਹੀਂ ਲੱਭਾ ਉਹਨਾਂ ਨੂੰ, ਪਿੱਛੇ ਕੋਈ ਨਗਰ ਨਹੀਂ ਮਿਲਿਆ ਉਹਨਾਂ ਨੂੰ। ਉਹਨਾਂ ਖੇਮਕਰਨ ਚ ਆਉਣਾ ਸੀ। ਹਰੀ ਸਿੰਘ ਨਲੂਆ ਇੱਥੇ ਆਇਆ, ਇੱਥੇ ਵਿਆਹ ਹੋਇਆ, ਛੇਵੇਂ ਪਾਤਸ਼ਾਹ ਸਾਹਿਬ ਆਣ ਕੇ ਬੈਠੇ, ਘੋੜੇ ਬੱਧੇ ਇੱਥੇ ਆਣ ਕੇ। ਤੇ ਇਤਿਹਾਸਕ ਸ਼ਹਿਰ ਹੈ ਜੀ ਇਹ। ਤੇ ਇਹ ਇਤਿਹਾਸਕ ਸ਼ਹਿਰ ਦੇ ਵਿੱਚ ਆਪਾਂ ਸੇਵਾ ਲਾਈ ਹੈ ਤੇ ਮੇਲੇ ਤੋਂ ਬਾਅਦ ਬਾਬਾ ਜੀਵਨ ਸਿੰਘ ਸਾਹਿਬ ਜੀ ਦੀ ਕਾਰ ਸੇਵਾ ਜਿਹੜੀ ਆ ਤਿਆਰ ਬਰ ਤਿਆਰ ਹੈ। ਦਰਬਾਰ ਦੀ ਨੀਂਹ ਪੱਥਰ ਰੱਖਿਆ ਜਾਣਾ ਹੈ, ਨਵਾਂ ਦਰਬਾਰ ਤਿਆਰ ਹੋਣਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਸ ਦਰਬਾਰ ਦੇ ਵਿੱਚ ਸਾਰੀਆਂ ਸੰਗਤਾਂ ਸੇਵਾ ਪਾਉਣੀ ਆ। ਇਹ ਬਾਰਡਰ ਦਾ ਏਰੀਆ ਹੈ, ਸ਼ਹਿਰ ਖੇਮਕਰਨ ਆ, ਤਖਤ ਹੈ ਬਾਪੂ ਦਾ ਬੜਾ ਤਗੜਾ। ਤੇ ਚੜ੍ਹਦੀ ਕਲਾ ਦੇ ਨਾਲ ਇਹ ਕੌਮ ਦੇ ਜਰਨੈਲ ਬਾਬਾ ਜੀਵਨ ਸਿੰਘ ਜੀ, ਪੰਥ ਦੇ ਜਰਨੈਲ, ਦੁਨੀਆ ਦੇ ਜਰਨੈਲ, ਰਾਜੇ ਦੁਨੀਆ ਦੇ ਧਰਤੀ ਦੇ ਮਾਲਕ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਜੀ, ਇੰਨੇ ਕੁਝ ਖਿਮਾ ਦੇ ਜਾਚਕ ਹਾਂ ਤੇ ਸਾਰੀਆਂ ਸੰਗਤਾਂ
ਸੋਹਣਿਆ।
ਸਾਰੀਆਂ ਸੰਗਤਾਂ ਰਲ ਮਿਲ ਕੇ ਸਹਿਯੋਗ ਦਿਓ ਤੇ ਆਪਾਂ ਨੂੰ ਗੁਰੂ ਸਾਹਿਬ ਦੇ ਦਰਬਾਰ ਦੀ ਲੋੜ ਹੈ, ਸੇਵਾ ਦੀ ਲੋੜ ਹੈ, ਸਿਮਰਨ ਦੀ ਲੋੜ ਹੈ, ਆਹ ਲੰਗਰ ਪਾਣੀ ਲਾਉਣ ਦੀ ਲੋੜ ਹੈ।